PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਪਿੰਡ ਬਖਲੌਰ ਵਿਖੇ ਖੜ੍ਹੇ ਹਾਂ, ਜਿੱਥੇ ਰਵਿਦਾਸ ਮਹਾਰਾਜ ਦੇ ਗੁਰੂ ਘਰ ਦੇ ਨਜ਼ਦੀਕ ਜਿਹੜਾ ਇੱਥੇ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਜੋ ਤੁਸੀਂ ਸਾਰੇ ਜਾਣਦੇ ਹੋ ਕਿ ਜਿੱਥੇ ਪਿੰਡ ਨੰਗਲ ਜੱਟਾਂ, ਸੌਰੀ, ਬੁਰਜ ਟਹਿਲਦਾਸ ਦੇ ਕੋਲ ਜਿਹੜਾ ਹੈ ਇੱਕ ਦਰਿਆ ਦਾ ਜਿਹੜਾ ਬੰਨ੍ਹ ਟੁੱਟਿਆ ਹੋਇਆ, ਦੋ ਤਿੰਨ ਜਗ੍ਹਾ ਤੋਂ ਪਾੜ ਹੈ, ਉੱਥੇ ਜੱਦੋ-ਜਹਿਦ ਚੱਲ ਰਹੀ ਹੈ, ਦਿਨ ਰਾਤ ਕੰਮ ਚੱਲ ਰਿਹਾ, ਸਾਰਾ ਪ੍ਰਸ਼ਾਸਨ ਔਰ ਸਾਰੇ ਸੇਵਾਦਾਰ ਉੱਥੇ ਦਿਨ ਰਾਤ ਇੱਕ ਕਰ ਰਹੇ ਆ। ਇਸੇ ਤਰ੍ਹਾਂ ਇੱਥੇ ਪਿੰਡ ਬਖਲੌਰ ਤੋਂ ਵੀ ਇੱਕ ਪਹਿਲਾਂ ਗੱਡੀ ਇਹਨਾਂ ਨੇ ਰਾਸ਼ਨ ਦੀ ਭੇਜੀ ਆ ਹੜ੍ਹ ਪੀੜਤਾਂ ਲਈ। ਉਦੋਂ ਬਾਅਦ ਜਿਹੜੀਆਂ ਤਰਪਾਲਾਂ ਵੰਡੀਆਂ ਗਈਆਂ ਜਿਹੜੇ ਲੋੜਵੰਦ ਲੋਕ ਸੀਗੇ। ਇੱਦਾਂ ਦੀਆਂ ਸੇਵਾਵਾਂ ਦੇ ਨਾਲ ਨਾਲ ਹੁਣ ਇਹਨਾਂ ਵੱਲੋਂ ਜਿਹੜੀ ਹੈ ਲੰਗਰ ਦੀ ਸੇਵਾ ਜਿਹੜੀ ਬੰਨ੍ਹ ਤੇ ਜਾ ਰਹੀ ਹੈ। ਸੋ ਇਹ ਸਾਡੀ ਟੀਮ ਵੀ ਧੰਨਵਾਦ ਕਰਦੀ ਹੈ ਇਹਨਾਂ ਦਾ ਕਿ ਨਾਲ ਹੀ ਨਾਲ ਬੀਬੀਆਂ ਦਾ ਵੀ ਧੰਨਵਾਦ ਹੈ, ਜਿਹੜੀਆਂ ਇਹ ਵਿਚਾਰੀਆਂ ਸਵੇਰ ਤੋਂ ਲੱਗੀਆਂ ਹੋਈਆਂ ਲੰਗਰ ਦਾ ਸੇਵਾ ਕਰਨ। ਸੋ ਅਸੀਂ ਪੁੱਛਦੇ ਹਾਂ ਕਿ ਇਹ ਸਾਡੇ ਨਾਲ ਪ੍ਰਧਾਨ ਜੀ, ਸਾਰੀ ਸਮੂਹ ਕਮੇਟੀ ਹੈ, ਸੇਵਾਦਾਰ ਖੜ੍ਹੇ ਨੇ ਬਾਕੀ ਮੇਰੇ ਨਾਲ। ਵੀ ਪ੍ਰਧਾਨ ਜੀ, ਤੁਸੀਂ ਅਗਲੀ ਸੇਵਾ ਤੁਹਾਡੀ ਕੀ ਹੋਊ?
ਅਗਲੀ ਸੇਵਾ ਜਿੱਦਾਂ ਵੀ ਜਾਣੀ ਕਿ ਆਪਾਂ ਨੂੰ ਹੁਕਮ ਲੱਗੂਗਾ, ਆਪਾਂ ਕਰਾਂਗੇ। ਸੰਗਤ ਜਿੱਦਾਂ ਵੀ ਸਹਿਯੋਗ ਦਊਗੀ, ਇਹ ਇਕੱਲੇ ਬੰਦੇ ਦਾ ਤਾਂ ਕੰਮ ਹੈ ਨਹੀਂ, ਜਿੱਦਾਂ ਸਾਰੇ ਬੰਦੇ NRI ਵੀਰ ਸਾਡਾ ਸਹਿਯੋਗ ਦਊਗੇ, ਜਿੱਥੇ ਵੀ ਲੋੜ ਹੋਊਗੀ ਅਸੀਂ ਪੂਰੀ ਕਰਾਂਗੇ।
ਓਕੇ, ਪਹਿਲਾਂ ਕੀ ਕੀ ਕਰ ਚੁੱਕੇ ਹੋ?
ਪਹਿਲਾਂ ਅਸੀਂ ਜਾਣੀ ਕਿ ਪੂਰਾ ਰਾਸ਼ਨ ਦਾ ਸਾਰਾ ਸਮਾਨ ਜੋ ਵੀ ਹੈ, ਤਰਪਾਲਾਂ ਵਗੈਰਾ, ਮੈਡੀਸਨ ਵਗੈਰਾ, ਸਾਰਾ ਆਪਾਂ ਇੱਕ ਗੱਡੀ ਭਰ ਕੇ ਲਗਾਏ, ਪਾਣੀ, ਜੋ ਵੀ ਕਿਸੇ ਨੂੰ ਜ਼ਰੂਰਤ ਸੀ ਉਹ ਦੇ ਕੇ ਆਂਦਾ। ਤਾਂ ਆਪਣੇ ਪਿੰਡ ਬਖਲੌਰ ਦੇ ਵਿੱਚ ਵੀ ਤਰਪਾਲਾਂ ਵੰਡੀਆਂ, ਜਿਹੜੇ ਜ਼ਿਆਦਾ ਗਰੀਬ ਘਰ ਆ, ਮਕਾਨ ਚੋਂਦੇ ਸੀਗੇ। ਤੇ ਹੁਣ ਜੇ ਜਿੱਦਾਂ ਆਪਾਂ ਨੂੰ ਸੇਵਾ ਆਉਂਦੀ ਰਹੂਗੀ ਬਾਹਰੋਂ, ਉੱਦਾਂ ਉੱਦਾਂ ਆਪਾਂ ਸਹਿਯੋਗ ਸੰਗਤ ਕਰਦੀ ਰਹੂਗੀ, ਆਪਾਂ ਲੰਗਰ ਵਰਤਾਉਂਦੇ ਰਵਾਂਗੇ।
ਜਾਣੀ ਤੁਸੀਂ ਲਗਾਤਾਰ ਸੇਵਾਵਾਂ ਜਾਰੀ ਰੱਖੋਗੇ?
ਹਾਂਜੀ, ਹਾਂਜੀ, ਹਾਂਜੀ। ਅਸੀਂ ਤਾਂ ਆਪਣਾ ਕੰਮ ਬੰਦ ਕੀਤਾ ਹੈ ਜੀ ਓਨੇ ਦਿਨ। ਹਾਂ। ਹਾਂਜੀ।
Very good. ਸੋ ਤੁਸੀਂ ਸੁਣ ਹੀ ਲਿਆ ਹੋਣਾ, ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਸੇਵਾਵਾਂ ਜਿਹੜੀਆਂ ਲਗਾਤਾਰ ਜਾਰੀ ਰੱਖਣੀਆਂ, ਜਿੰਨਾ ਚਿਰ ਵੀ ਸਾਡੀ ਕਿਤੇ ਜ਼ਰੂਰਤ ਹੋਏਗੀ। ਇੱਥੇ ਹੀ ਨਹੀਂ, ਬਖਲੌਰੇ ਹੀ ਨਹੀਂ ਜਾਂ ਬੁਰਜ ਟਹਿਲਦਾਸ ਹੀ ਨਹੀਂ, ਬੰਨ੍ਹ ਤੇ ਨਹੀਂ, ਜਿੱਥੇ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਹੜ੍ਹ ਪੀੜਤ, ਜਿੱਥੇ ਵੀ ਜੋ ਵੀ ਸਾਡਾ ਉਹਨਾਂ ਨੂੰ, ਇਹਨਾਂ ਨੂੰ ਹੁਕਮ ਲਾਣਗੇ ਤੇ ਉਸੇ ਤਰ੍ਹਾਂ ਇਹ ਸਾਰਾ ਹੀ ਜਿਹੜਾ ਸਿਲਸਿਲਾ ਨਾਲੇ ਨਾਲ ਚੱਲਦਾ ਰਹੇਗਾ ਸੇਵਾ ਦਾ। ਸੋ ਇਹ ਸਾਡੀ ਟੀਮ ਵੱਲੋਂ ਫਿਰ ਦੁਬਾਰਾ ਤੁਹਾਡਾ ਧੰਨਵਾਦ ਹੈ, ਇਹ ਜਿਨ੍ਹਾਂ ਨੇ ਇੰਨੀਆਂ ਸੇਵਾਵਾਂ ਜਾਰੀ ਰੱਖੀਆਂ ਹੋਈਆਂ। ਸੋ ਇੱਦਾਂ ਦੀਆਂ ਖਬਰਾਂ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਸਾਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਬੀਬੀਆਂ ਵੀ ਹਾਜ਼ਰ ਨੇ ਸਾਰੀਆਂ ਹੀ, ਜਿੰਨੀਆਂ ਵੀ ਇੱਥੇ ਸੇਵਾਦਾਰ ਹੈ, ਇਹ ਸਵੇਰ ਦੀਆਂ ਕਹਿੰਦੇ ਲੱਗੀਆਂ ਹੋਈਆਂ। ਬੀਬੀ, ਕੀ ਨਾਮ ਹੈ ਤੁਹਾਡਾ?
ਕਮਲਾ ਜੀ।
ਬੀਬੀ ਜੀ, ਤੁਸੀਂ ਸਵੇਰ ਦੇ ਕੀ ਕਰਦੇ ਹੋ?
ਅਸੀਂ ਸਵੇਰ ਦਾ ਆਟਾ ਛਾਣਿਆ, ਗੁੰਨ੍ਹਿਆ, ਸਬਜ਼ੀਆਂ ਬਣਾਈਆਂ, ਤਿਆਰ ਕੀਤੀਆਂ, ਰੋਟੀਆਂ ਬਣਾਈਆਂ, ਲੰਗਰ ਬਣਾਇਆ। ਆਹ ਬੰਨ੍ਹ ਤੇ ਲਿਜਾਣ ਨੂੰ ਜੀ।
ਅੱਛਾ, ਬੰਨ੍ਹ ਤੇ ਲਿਜਾਣ ਨੂੰ।
ਹਾਂਜੀ, ਹਾਂਜੀ।
ਤੇ ਕੀ ਫਿਰ ਵੀ ਤਿਆਰ ਹੈ ਜੇ ਕਿਤੇ ਤੁਹਾਨੂੰ ਲਿਜਾਣਾ ਪੈ ਜਾਏ ਤਾਂ?
ਹਾਂਜੀ, ਹਾਂਜੀ। ਜਿੱਥੇ ਸੇਵਾ ਚਾਹੀਦੀ ਆ ਨਾ, ਉੱਥੇ ਅਸੀਂ ਜਾਣ ਨੂੰ ਤਿਆਰ ਹਾਂ।
ਵੈਰੀ ਗੁੱਡ, ਹੜ੍ਹ ਪੀੜਤਾਂ ਲਈ।
ਹਾਂਜੀ, ਹਾਂਜੀ।
Very good. ਤੇ ਹੋਰ ਐਦਾਂ ਦੀਆਂ ਬੀਬੀਆਂ ਬਹੁਤ ਹੈ ਪੰਜਾਬ ਦੇ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਸੰਦੇਸ਼ ਵਾ ਬਈ ਜਿੱਥੇ ਵੀ ਲੋੜਵੰਦ ਵਾ, ਉੱਥੇ ਸਭ ਨੂੰ ਜਾਣਾ ਚਾਹੀਦਾ।
ਵੈਰੀ ਗੁੱਡ, ਠੀਕ ਹੈ।
ਸਭ ਨੂੰ ਉੱਥੇ ਜਾਣਾ ਚਾਹੀਦਾ, ਪਹੁੰਚਣਾ ਚਾਹੀਦਾ।
ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ।
ਹਾਂ, ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ। ਹੋਰ ਇੱਥੇ ਕੁਛ ਨਹੀਂ, ਜੋ ਸੇਵਾ ਆ ਨਾ, ਸੇਵਾ ਵਿੱਚ ਹੀ ਸਭ ਕੁਛ ਵਾ।
ਬਾਕੀ ਤਾਂ ਜੋ ਇੱਥੇ ਘਰਾਂ ਦੇ ਕੰਮ ਕਾਰ ਇਹ ਹੋ ਹੀ ਜਾਂਦੇ ਆ।
ਸੋ ਬਹੁਤ ਬਹੁਤ ਧੰਨਵਾਦ। ਇਹ ਬੀਬੀ ਹੈ, ਬਹੁਤ ਵੱਡਾ ਸੁਨੇਹਾ ਦੇ ਕੇ ਗਏ ਹੈ ਕਿ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਤੇ ਸਾਨੂੰ ਪੀੜਤਾਂ ਦੇ ਨਾਲ ਖੜ੍ਹਨਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।